ਡੀ ਐਡਿਕਸ਼ਨ ਸੈਂਟਰ ਵਾਲੇ ਮਸਲੇ ਨੂੰ ਅਸੀਂ ਉਜਾਗਰ ਕੀਤਾ ਸੀ, ਕਿਉਂਕਿ ਉੱਥੇ ਪਿਛਲੇ ਪੱਚੀ ਤੋਂ ਅਠਾਈ ਦਿਨਾਂ ਤੋਂ ਕੋਈ ਵੀ ਜਿਹੜਾ ਸਾਈਕੈਟ੍ਰਿਸਟ ਅਵੇਲੇਬਲ ਨਹੀਂ ਸੀਗਾ। ਜਿਹੜੇ ਲੋਕਾਂ ਦੇ ਧੀਆਂ ਪੁੱਤ ਨਸ਼ੇ ਦਲਦਲ 'ਚ ਫਸ ਚੁੱਕੇ ਆ, ਉਹਨਾਂ ਨੂੰ ਅੱਜ ਦੇ ਸਮੇਂ 'ਚ ਕੋਈ ਅਵੇਲੇਬਿਲਟੀ ਨਹੀਂ ਮਿਲ ਰਹੀ ਸੀ, ਕਿਉਂਕਿ ਪ੍ਰਾਈਵੇਟ ਜਿਹੜੇ ਨਸ਼ਾ ਛੁਡਾਊ ਕੇਂਦਰ ਆ, ਉੱਥੇ ਜਾਣ ਲਈ ਉਹਨਾਂ ਕੋਲ ਪੈਸਾ ਨਹੀਂ ਆ। ਜਿਹੜਾ ਸਰਕਾਰੀ ਜਿਹੜਾ ਚਾਲੀ ਤੋਂ ਪੰਤਾਲੀ ਬੈੱਡਾਂ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ Kapurthala ਜ਼ਿਲ੍ਹੇ ਦਾ ਵਾ, ਉਹ ਬੰਦ ਪਿਆ ਸੀ। ਉਹਨਾਂ ਨੇ ਸਾਡੀ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਡੀ ਐਡਿਕਸ਼ਨ ਸੈਂਟਰ ਜਿਹੜਾ ਸ਼ੁਰੂ ਕਰਵਾਇਆ ਹੀ ਕਰਵਾਇਆ, ਨਾਲ ਦੀ ਨਾਲ ਉਹਨਾਂ ਨੇ ਫਗਵਾੜੇ ਤੋਂ ਜਿਹੜੇ ਇੱਕ ਸਾਈਕੈਟ੍ਰਿਸਟ ਨੇ, ਉਹਨਾਂ ਨੂੰ ਦੋ ਤੋਂ ਤਿੰਨ ਦਿਨ ਦੀ ਡਿਊਟੀ ਇੱਥੇ ਪੱਕੀ ਲਾਤੀ ਆ ਕਿ ਤੁਸੀਂ ਜਿਹੜੇ ਆ ਇੱਥੇ ਅਵੇਲੇਬਲ ਰਹੋਗੇ।
ਹਾਂਜੀ ਅਵੀ ਜੀ, ਅੱਜ ਤੁਹਾਡੀ ਜਿਹੜੀ ਮੈਡਮ ਸਿਵਲ ਸਰਜਨ ਦੇ ਨਾਲ ਤੇ ਐਸਐਮਓ ਸਾਹਿਬ ਨਾਲ ਮੀਟਿੰਗ ਹੋਈ ਹੈ, ਕੀ ਮੀਟਿੰਗ ਕੀ ਹੈ, ਕੀ ਕਾਰਨ ਕੀ ਹੈਗਾ?
ਮੈਂ avi rajput ਸੇਵਾ ਦਾ ਹਲਕਾ Kapurthala. ਅੱਜ ਸਿਵਲ ਸਰਜਨ ਸਾਹਿਬ ਤੇ ਐਸਐਮਓ ਸਾਹਿਬ ਨਾਲ ਜਿਹੜੀ ਮੇਰੀ ਮੀਟਿੰਗ ਹੋਈ ਆ, ਕਿਉਂਕਿ ਹਲਕੇ Kapurthala ਲੋਕਾਂ ਦੀ ਸੇਵਾਵਾਂ ਮੈਂ ਨਿਭਾ ਰਿਹਾ ਵਾਂ, ਕਿਉਂਕਿ ਲੋਕਾਂ ਨੂੰ ਸਮੇਂ-ਸਮੇਂ ਜਿਹੜੀ ਸਿਵਲ ਹਸਪੀਟਲ 'ਚ ਸਿਹਤ ਸਹੂਲਤਾਂ ਦੀ ਸਮੱਸਿਆ ਆਉਂਦੀ ਆ ਜਾਂ ਡੀ ਐਡਿਕਸ਼ਨ ਸੈਂਟਰ 'ਚ ਜਿਹੜੀ ਪ੍ਰੋਬਲਮ ਆਉਂਦੀ ਆ, ਉਹਦੇ ਬਾਰੇ ਮੈਂ ਹਮੇਸ਼ਾ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਜਿਹੜੇ ਮਸਲੇ ਆ ਜਾਗਰੂਕ ਕਰਵਾਉਂਦਾ ਵਾਂ। ਸੋ ਅੱਜ ਉਹਨਾਂ ਨੂੰ ਦੱਸਿਆ ਸੀਗਾ ਕਿ ਪਿਛਲੇ ਦਿਨੀ ਲੰਬੇ ਸਮੇਂ ਤੁਹਾਡੇ ਮੀਡੀਆ ਸਾਥ ਦੇ ਨਾਲ ਡੀ ਐਡਿਕਸ਼ਨ ਸੈਂਟਰ ਵਾਲੇ ਮਸਲੇ ਨੂੰ ਅਸੀਂ ਉਜਾਗਰ ਕੀਤਾ ਸੀ, ਕਿਉਂਕਿ ਉੱਥੇ ਪਿਛਲੇ ਪੱਚੀ ਤੋਂ ਅਠਾਈ ਦਿਨਾਂ ਤੋਂ ਕੋਈ ਵੀ ਜਿਹੜਾ ਸਾਈਕੈਟ੍ਰਿਸਟ ਅਵੇਲੇਬਲ ਨਹੀਂ ਸੀਗਾ। ਜਿਹੜੇ ਲੋਕਾਂ ਦੇ ਧੀਆਂ ਪੁੱਤ ਨਸ਼ੇ ਦਲਦਲ 'ਚ ਫਸ ਚੁੱਕੇ ਆ, ਉਹਨਾਂ ਨੂੰ ਅੱਜ ਦੇ ਸਮੇਂ 'ਚ ਕੋਈ ਅਵੇਲੇਬਿਲਟੀ ਨਹੀਂ ਮਿਲ ਰਹੀ ਸੀ, ਕਿਉਂਕਿ ਪ੍ਰਾਈਵੇਟ ਜਿਹੜੇ ਨਸ਼ਾ ਛੁਡਾਊ ਕੇਂਦਰ ਆ, ਉੱਥੇ ਜਾਣ ਲਈ ਉਹਨਾਂ ਕੋਲ ਪੈਸਾ ਨਹੀਂ ਆ। ਜਿਹੜਾ ਸਰਕਾਰੀ ਜਿਹੜਾ ਚਾਲੀ ਤੋਂ ਪੰਤਾਲੀ ਬੈੱਡਾਂ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ Kapurthala ਜ਼ਿਲ੍ਹੇ ਦਾ ਵਾ, ਉਹ ਬੰਦ ਪਿਆ ਸੀ। ਸੋ ਮੈਂ ਬੜੇ ਲੰਬੇ ਸਮੇਂ ਤੋਂ ਇਹਦੀ ਆਵਾਜ਼ ਬੁਲੰਦ ਕਰ ਰਿਹਾ ਸੀ। ਸੋ ਉਹਦੇ ਬਾਰੇ ਇਹਨਾਂ ਨੂੰ ਪਿਛਲੇ ਦਿਨ ਮੈਂ ਮੰਗ ਪੱਤਰ ਵੀ ਦਿੱਤਾ ਸੀ ਤੁਹਾਡੇ ਸਾਥ ਨਾਲ ਸਾਰਿਆਂ ਦੇ। ਸੋ ਉਹਨਾਂ ਨੇ ਸਾਡੀ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਡੀ ਐਡਿਕਸ਼ਨ ਸੈਂਟਰ ਜਿਹੜਾ ਸ਼ੁਰੂ ਕਰਵਾਇਆ ਹੀ ਕਰਵਾਇਆ, ਨਾਲ ਦੀ ਨਾਲ ਉਹਨਾਂ ਨੇ ਫਗਵਾੜੇ ਤੋਂ ਜਿਹੜੇ ਇੱਕ ਸਾਈਕੈਟ੍ਰਿਸਟ ਨੇ, ਉਹਨਾਂ ਨੂੰ ਦੋ ਤੋਂ ਤਿੰਨ ਦਿਨ ਦੀ ਡਿਊਟੀ ਇੱਥੇ ਪੱਕੀ ਲਾਤੀ ਆ ਕਿ ਤੁਸੀਂ ਜਿਹੜੇ ਆ ਇੱਥੇ ਅਵੇਲੇਬਲ ਰਹੋਗੇ, ਤੇ ਉਸ ਤੋਂ ਇਲਾਵਾ ਜਿਹੜੇ ਬਾਕੀ ਛੇ ਤੋਂ ਸੱਤ ਦਿਨ ਜਿਹੜੇ ਹੁੰਦੇ ਆ, ਉਹਦੇ 'ਚ ਇੱਕ ਡਾਕਟਰ ਜਿਹੜਾ ਪੱਕਾ ਅਵੇਲੇਬਲ ਰਹੂਗਾ, ਸਟਾਫ ਉੱਥੇ ਅਵੇਲੇਬਲ ਰਹੂਗਾ, ਤੇ ਜਿਹੜੇ ਵੀ ਧੀਆਂ ਭੈਣਾਂ ਜਿਹੜੀਆਂ ਕੋਈ ਪੁੱਤ ਨਸ਼ੇ ਦਲਦਲ 'ਚ ਫਸ ਚੁੱਕੇ ਆ, ਹੁਣ ਉਹ ਇੱਥੇ ਆ ਕੇ ਆਪਣੇ ਆਪ ਨੂੰ ਦਿਖਾ ਸਕਦੇ ਨੇ। ਤੇ ਜੇ ਉਹਨਾਂ ਨੂੰ ਲੱਗਦਾ ਕੋਈ ਦਾਖਲ ਹੋਣਾ ਚਾਹੀਦਾ ਤੇ ਇੱਥੇ ਡੀ ਐਡਿਕਸ਼ਨ ਸੈਂਟਰ Kapurthala 'ਚ ਉਹਨਾਂ ਨੂੰ ਦਾਖਲ ਵੀ ਕੀਤਾ ਜਾਵੇਗਾ। ਸੋ ਜਲਦ ਤੋਂ ਜਲਦ ਇੱਥੇ ਜੇ ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ ਆ, ਸਿਵਲ ਹਸਪੀਟਲ Kapurthala 'ਚ ਆ ਕੇ ਮਿਲ ਸਕਦਾ ਵਾ। ਡੀ ਐਡਿਕਸ਼ਨ ਸੈਂਟਰ 'ਚ ਉਹਨੂੰ ਭਰਤੀ ਕਰਕੇ ਉਹਦਾ ਇਲਾਜ ਵੀ ਕੀਤਾ ਜਾਵੇਗਾ। ਸੋ ਜਿਹੜੀ ਗੱਲ ਇਸ ਤੋਂ ਪਹਿਲਾਂ ਡਾਕਟਰ ਭੋਲਾ ਜੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਸੀ, ਹੁਣ ਅੰਦਰੋਂ ਜਿੱਦਾਂ ਸਾਨੂੰ ਪਤਾ ਲੱਗਾ ਵਾ, ਉਹ ਕਹਿ ਰਹੇ ਆ ਕਿ ਉਹ ਆਪਣੇ ਕਾਰਿਆ ਭਾਰ ਕਰਕੇ, ਕਿਉਂਕਿ ਉਹਨਾਂ ਕੋਲ ਹੋਰ ਵੀ ਇੱਕ ਵਾਧਾ ਜਿਹੜਾ ਉਹਨਾਂ ਕੋਲ ਜਿਹੜਾ ਉਹਨਾਂ ਕੋਲ ਏਰੀਆ ਜਿਹੜਾ ਉਹ 'ਚ ਪੈਂਦਾ ਵਾ, ਉਹਦੇ ਵਿੱਚ ਵੀ ਉਹ ਵਿਅਸਤ ਵਾ, ਜਿਹਦੇ ਕਰਕੇ ਡਬਲ ਡਿਊਟੀ ਉਹ ਦੇ ਨਹੀਂ ਸਕਦੇ। ਉਹਨਾਂ ਵੱਲੋਂ ਸਿਵਲ ਸਰਜਨ ਦੇ ਐਸਐਮਓ ਸਾਹਿਬ ਨੇ ਦੱਸਿਆ ਵਾ ਆਪਣੇ ਉੱਥੇ ਕਿ ਉਹ ਅ- ਅ- ਅਲੱਗ ਦੇ ਵਿੱਚ ਬਿਜ਼ੀ ਹੋਣ ਦੇ ਕਰਕੇ ਇੱਥੇ ਆਪਣੀਆਂ ਸੇਵਾਵਾਂ ਨਹੀਂ ਦੇ ਸਕਦੇ। ਬਟ ਜਿਹੜਾ ਸਿਵਲ ਸਰਜਨ ਨੇ ਸਾਨੂੰ ਕਿਹਾ ਡੀ ਐਡਿਕਸ਼ਨ ਸੈਂਟਰ ਜਿਹੜਾ ਚਾਲੂ ਹੋ ਗਿਆ ਵਾ, ਤੇ ਪਰਸਨਲੀ ਜਿਹੜੇ ਦੋ ਤੋਂ ਤਿੰਨ ਦਿਨ ਲਈ ਸਾਈਕੈਟ੍ਰਿਸਟ ਫਗਵਾੜੇ ਵਾਲੇ ਉਹ ਵੀ ਇੱਥੇ ਆ ਕੇ ਬੈਠਣਗੇ, ਤਾਂ ਕਿ ਜਿਹੜੇ ਲੋਕਾਂ ਨੂੰ ਨਸ਼ੇ ਦੇ ਵਿੱਚ ਦਲਦਲ 'ਚ ਜੋ ਫਸੇ ਆ, ਉਹਨਾਂ ਨੂੰ ਤੰਗੀ ਪਰੇਸ਼ਾਨੀਆਂ ਆ ਰਹੀਆਂ, ਉਹ ਹੱਲ ਹੋ ਸਕਣ।